ਕੀ ਨਾਮ ਕੋ ਲੋ? ਦੁਰਗਾ ਜੀ। ਦੁਰਗਾ ਕਿੱਥੋਂ ਦਾ ਰਹਿਣ ਵਾਲਾ? ਪਿੰਡ ਸੋਢੀ ਵਾਲਾ ਜੀ। ਜਿਹੜੀ ਕੁੱਟਮਾਰ ਹੋਈ ਕਿਸ ਤਰ੍ਹਾਂ ਹੋਈ? ਕਿਹਨਾਂ ਨੇ ਕੀਤੀ ਤੁਹਾਡੇ ਨਾਲ? ਸਾਡੇ ਨਾਲ ਜੀ ਸਰਦਾਰ ਨੇ, ਜ਼ਿਮੀਂਦਾਰ ਨੇ ਪਿੰਡ ਦੇ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ। ਅਸੀਂ ਏਸੀ ਪਰਿਵਾਰ ਦੇ ਆ। ਸਾਨੂੰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੀਆਂ ਜਨਾਨੀਆਂ ਨੂੰ ਗੰਦੀਆਂ ਧੀਆਂ ਪਹਿਣਾ ਦੀਆਂ ਗਾਲਾਂ ਦੇ ਕੇ ਗਿਆ ਨੇ ਬਹੁਤ ਗੰਦੀਆਂ ਗੰਦੀਆਂ ਬੇਸੁਣਨ ਵਾਲੀਆਂ ਤੇ ਕਿਸ ਗੱਲ ਨੂੰ ਲੈ ਕੇ ਰੋਲਾ ਹੋਇਆ? ਮੰਝੇ ਤੋਂ ਰੋਲਾ ਪਿਆ ਜੀ ਗਲੀ 'ਚ ਅਸੀਂ ਮੰਝੇ ਡਾਏ ਸੀ। ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇੰਨੀ ਜ਼ਿਆਦਾ। ਦੇ ਨੇ ਟਰੈਕਟਰ ਚਾਲੀ ਨਹੀਂ ਕੋਈ ਕੁਛ ਨਹੀਂ ਜੀ ਉਥੋਂ ਲੱਗਦਾ ਹੁੰਦੇ ਖੇਤ ਨੂੰ ਕੋਈ ਰਾਹ ਨਹੀਂ ਲੱਗਦਾ ਕਿਸੇ ਦੇ ਘਰ ਨੂੰ ਟਰੈਕਟਰ ਟਰੈਲੀ ਨਹੀਂ ਜਾਂਦਾ ਉਹ ਲੈ ਕੇ ਰੋਲਾ ਪਿਆ ਹਾਂਜੀ ਬਕਾਇਦਾ ਉਥੋਂ ਕੋਈ ਟਰੈਕਟਰ ਨਹੀਂ ਕੋਈ ਟਰੈਲੀ ਨਹੀਂ ਹੁੰਦੇ ਖੇਤ ਨੂੰ ਜਾਂਦਾ ਨਾ ਘਰ ਨੂੰ ਬਸ ਸਾਡੇ ਘਰਾਂ ਤੋਂ ਅੱਗੇ ਜਾ ਕੇ ਰਾਹ ਖਤਮ ਹੋ ਜਾਂਦਾ ਜੀ ਕਿਸ ਤਰ੍ਹਾਂ ਪਿੰਡ ਦੇ ਵਿੱਚ ਤੁਹਾਨੂੰ ਫੋਟਵਾਰ ਕਿੰਨੀ ਬੇਰਹਿਮੀ ਨਾਲ ਕੀਤੀ ਸਾਡੇ ਬੁੜੀਆਂ ਨਾਲੋਂ ਬੇਸਲੂਕੀ ਨਾਲ ਪੇਸ਼ ਆਏ ਨੇ ਜੀ ਤੁਹਾਨੂੰ ਡਾਂਗਾ ਨਾਲ ਵਗੇਰਦੇ ਸੀ ਤੇ ਨਾਲੇ ਪਿਸਤੌਲ ਦੀਆਂ ਧਮਕੀਆਂ ਦਿੰਦੇ ਆਏ ਸੀ ਤੇ ਪਿਸਤੌਲ ਵੀ ਬਕਾਇਦਾ ਲੈ ਕੇ ਆਏ ਸੀ ਕਹਿੰਦਾ ਜਿਆਦਾ ਬੋਲੇ ਤਾਂ ਗੋਲੀ ਠੋਕ ਦੂੰਗਾ ਗਾਲੀ ਗਲੋਸ ਵੀ ਹਾਂਜੀ ਬਹੁਤ ਗੰਦੀਆਂ ਗੰਦੀਆਂ ਗਾਲੀਆਂ ਦਿੱਤੀਆਂ ਜੀ ਇਹ ਵੀ ਦਾ ਹਾਂਜੀ ਏਸੀ ਜਾਨ ਦੇ ਜੱਟ ਇਹ ਜਰਨਲ ਜੱਟ ਸਿੰਘ ਘਰੇ ਜਾ ਜੱਟ ਸਿੰਘ ਨੇ ਜੀ ਹਾਂ ਹਾਂ ਹੋਰ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹਾਂਜੀ ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਸਾਡੀ ਇਹ ਬੇਨਤੀ ਹੈ ਕਿ ਸਾਡੇ ਏਸੀ ਪਰਿਵਾਰ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ ਹਾਂਜੀ ਹਾਂਜੀ ਸਾਰਾ ਕੁਝ ਹੈ ਹਾਂਜੀ ਫੇਰ ਵੀ ਕਾਰਵਾਈ ਨਹੀਂ ਹੋ ਰਹੀ ਹੈ ਜੀ ਅਸੀਂ ਰਾਤ ਨੂੰ ਜਾ ਰਹੇ ਹਾਂ ਜੀ ਸਾਨੂੰ ਰਾਹ ਦੇ ਵਿੱਚ ਰੋਕ ਕੇ ਮਾਰ ਪੀਟ ਕੀਤੀ ਜਾ ਰਹੀ ਹੈ ਸਾਨੂੰ ਕੁੱਟਿਆ ਜਾ ਰਿਹਾ ਹੈ ਬੰਦੇ ਬਕਾਇਦਾ ਗੱਡੀ 'ਚ ਚੰਨ ਚਾਰ ਗੱਡੀਆਂ ਲਿਆਉਂਦੇ ਨੇ ਬਕਾਇਦਾ ਕਾਪੇ ਲੈ ਕੇ ਸਾਡੇ ਮਗਰ ਆਉਂਦੇ ਨੇ ਅਸੀਂ ਫਿਰ ਹਾਂਜੀ ਰਾਹ ਘੇਰ ਘੇਰ ਕੋਟਦੇ ਨੇ ਗੋਲੀਆਂ ਦੀਆਂ ਧੰਕੀਆਂ ਦਿੰਦੇ ਨੇ ਜੀ ਪੂਰੀ ਪਤਵਾਰ ਹਾਂਜੀ ਕੀ ਨਾਮ ਤੁਹਾਡਾ ਬੋਲ ਬੰਬ ਜੀ ਬੋਲ ਬੰਬ ਵਰਿਆ ਨਾ ਪਿੰਡ ਥੋੜੀ ਵਾਲਾ ਜੀ ਆਪਣਾ ਮੇਰੀ ਕੁੱਟਮਾਰ ਹੋਈ ਪਿੰਡਾਂ ਨੇ ਕੀ ਇਹ ਖਲਾਰਾ ਸਿੰਘ ਪਿੰਡ ਥੋੜੀ ਵਾਲਾ ਟਾਣੀ ਤੇ ਬੈਠੇ ਨੇ ਤੇ ਉਟ ਮਾਰ ਰਹੀ ਬੇਲੀ ਮੋਬਾਈਲ ਤੇ ਗੱਲ ਕਰਦਾ ਪਏ ਆਪਦੀ ਘਰ ਦੀ ਨਾਲ ਕਹਿੰਦੇ ਨਾ ਕਰਦਾ ਇਹ ਸੜਕ ਤੇ ਮੋੜ ਜੇ ਤੇ ਬੈਠਾ ਕਰਾਂ ਦੇ ਅੱਗੇ ਇਹਨੇ ਬੈਟਰੀ ਵਾਲੀ ਸਕੂਟਰੀ ਇਹ ਹੁੰਦੀ ਉਹ ਲਿਆ ਕੇ ਕੋਲੇ ਦੇ ਡਾਕ ਕੇ ਕੁਛ ਸਿਰ ਤੇ ਇਹਦੇ ਚੀਜ਼ ਮਾਰੀ ਹੈ ਇਹ ਡਿੱਗ ਪਿਆ ਬਾਅਦ ਚ ਇਹ ਉਥੋਂ ਮੰਨ ਕੇ ਡੈਗ ਡੂਗ ਪਿਆ ਉਹ ਇਹਦੇ ਗਾਲ ਪੈ ਗਿਆ ਆਹੀ ਛਡਾਉਣ ਗਏ ਆ ਬਾਅਦ ਚ ਉਹਦੇ ਮੁੰਡੇ ਆਏ ਨੂੰ ਸਾਰੇ ਆਣ ਕੇ ਗਾਲ ਪੈ ਗਏ ਨੇ ਰੋਹ ਦਾ ਕੀ ਗੱਲ ਰੋਆ ਮੰਜਿਆਂ ਨੂੰ ਲੈ ਕੇ ਪਿਆ ਜੀ ਗਲੀ ਚ ਬੱਚੇ ਡਾ ਗਲੀ ਚ ਮੰਜੇ ਠੀਕ ਸਾਡੇ ਕੋਲ ਥਾਂ ਨਹੀਂ ਹੈਗੀ ਇੰਨੀ ਤੇ ਗਲੀ ਦੇ ਢਾਲੀ ਦਾ ਕੋਈ ਉਥੇ ਟਰੈਕਟਰ ਨਹੀਂ ਲੰਗਦਾ ਕੋਈ ਟਰਾਲੀ ਨਹੀਂ ਲੰਗਦੀ ਕੋਈ ਖੇਤ ਇਹਦੇ ਨੂੰ ਰਾਹ ਨਹੀਂ ਉਤਰਦਾ ਉਥੋਂ ਬਿਨਾ ਵਜਾ ਤੋਂ ਬਿਨਾ ਵਜਾ ਤੋਂ ਮੁਕਾਲ ਲੈਂਦਾ ਬੰਦਾ ਸਾਡੇ ਕੋਲ ਵੀਡੀਓ ਹੀ ਹੈ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਹਾਂਜੀ ਤੇਰੀ ਕੁੱਟ ਮਾਰ ਉਹਨਾਂ ਨੇ ਹਾਂ ਉਹਦੀ ਵੀਡੀਓ ਹੈਗੀ ਸਾਰਾ ਕੁਝ ਹੈਗਾ ਜੀ ਟਰੈਕਟਰ ਚੜਾਇਆ ਕੀ ਕੀਤਾ ਤਿੱਥੇ ਜਿੱਥੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਇਹਨਾਂ ਨੇ ਸਾਰਿਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ ਉਹਨੇ ਆਖਿਆ ਸਾਰਿਆਂ ਨੂੰ ਮਾਰ ਦੇਵਾਂਗਾ ਤਾਂ ਇੱਕ ਦੋ ਹੀ ਚਾਰ ਬੰਦੇ ਅਸੀਂ ਰੋਟਾਵੀਟਰ ਦੇ ਥੱਲੇ ਆ ਚਲੇ ਆਂ ਹਾਰ ਵੀ ਫੜੇ ਉਹਨਾਂ ਕੋਲ ਕਿਰਪਾਨਾਂ ਹੈਗੀਆਂ ਕਾਪੇ ਬੰਦੇ ਉਹਨਾਂ ਸੱਦੇ 10 15 ਬੰਦੇ ਪਾਸੇ ਦੇ ਪਿੰਡਾਂ ਦੇ ਹਾਂ ਇੱਕ ਪਿਸਤੌਲ ਵੀ ਹੈਗਾ ਇਹਨਾਂ ਕੋਲੇ ਤੇ ਉਦੋਂ ਬਾਅਦ ਚਲੇ ਗਏ ਟੱਕਾਂ ਮਠੰਡਾ ਪੈ ਗਿਆ ਘਰੋ ਘਰੀ ਚਲੇ ਗਏ ਨੇ ਤੇ ਰਾਤ ਇਹਨਾਂ ਦੇ ਨਾਲ ਪੰਗਾ ਪਿਆ ਉਹ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਦੇ ਬੂਹੇ ਕੋਲ ਮੇਰੇ ਨਾਲ ਪੈ ਗਏ ਹਾਂਜੀ ਇੱਕ ਘੇਰ ਕੇ ਕੁੱਟ ਮਾਰੀ ਇਹ ਇੱਥੇ ਆਣ ਕੇ ਘੇਰ ਕੇ ਕੁੱਟ ਮਾਰ ਕੀਤੀ ਇਹਦੇ ਜੱਗ 8 10 ਬੰਦੇ ਉਦੋਂ ਵੀ ਸੀ ਅਸਲ ਦੇ ਵਿੱਚ ਹਾਂਜੀ ਹਸਪਤਾਲ ਦੇ ਬਾਹਰ ਆਉ ਸਾਹਮਣੇ ਗੇਟ ਦੇ ਅੰਦਰ ਤੇ ਮੇਰੇ ਆ ਬੋਟ-ਬੋਟ ਕੇ ਮੇਰੀਆਂ ਵੱਖੀਆਂ ਤਾਂ ਪਾੜ ਦਿੱਤੀਆਂ ਨੇ ਨਾ ਮੈਨੂੰ ਲੱਗਦਾ ਕੋਈ ਹੱਡੀ ਫ੍ਰੈਕਚਰ ਹੋਈ ਹੋਣ ਮਾਰ ਕਾਰਵਾਈ ਕਰਨੀ ਚਾਹੀਦੀ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ ਸਾਨੂੰ ਇਨਸਾਫ ਮਿਲਣਾ ਚਾਹੀਦਾ